ਬਾਬਾ ਬੰਦਾ ਸਿੰਘ ਬਹਾਦਰ ਦਾ ਜਨਮ 1670 ਜੰਮੂ ਰਿਆਸਤ ਦੇ ਪਿੰਡ ਰਾਜੌੜੀ ਵਿੱਚ ਹੋਇਆ। ਉਸ ਦਾ ਪਹਿਲਾ ਨਾਮ ਲਛਮਣ ਦਾਸ ਸੀ। ਇੱਕ ਵਾਰੀ ਸ਼ਿਕਾਰ ਖੇਡਦਿਆਂ ਇੱਕ ਘਟਨਾ ਤੋਂ ਉਸ ਦੇ ਮਨ ਨੂੰ ਅਜਿਹੀ ਸੱਟ ਵੱਜੀ ਕਿ ਉਹ ਵੈਰਾਗੀ ਹੋ ਗਿਆ। ਉਸ ਨੇ ਹੁਣ ਆਪਣਾ ਨਾਂ ਮਾਧੋ ਦਾਸ ਬਦਲ ਲਿਆ ਤੇ ਉਹ ਦੱਖਣ ਵਿੱਚ ਨਾਂਦੇੜ ਜਾ ਟਿਕਿਆ। ਸਤੰਬਰ 1708 ਵਿੱਚ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਬਣਿਆ ਤੇ ਗੁਰੂ ਜੀ ਤੋਂ ਅਸੀਸ ਮੰਗੀ। ਗੁਰੂ ਜੀ ਨੇ ਉਸ ਨੂੰ ਇੱਕ ਕਿਰਪਾਨ, ਪੰਜ ਤੀਰ, ਇੱਕ ਝੰਡਾ ਦੇ ਕੇ, ਜੰਗੀ ਨਗਾਰਾ ਦੇ ਕੇ ਆਖਿਆ, ਪੰਜ ਬਚਨ ਮੰਨੀਂ ਸਿੱਖਾ। ਪਹਿਲਾ, ਬ੍ਰਹਮਚਾਰੀ ਰਹਿਣਾ, ਭਾਵ ਕਦੇ ਵੀ ਸ਼ਾਦੀ ਨਹੀਂ ਕਰਨੀ। ਦੂਜਾ, ਹਮੇਸ਼ਾ ਸੱਚ ਬੋਲਣਾ ਤੇ ਸੱਚ ਤੇ ਹੀ ਅਮਲ ਕਰਨਾ। ਤੀਜਾ ਬਚਨ ਕਿਹਾ ਗੁਰੂ ਗੋਬਿੰਦ ਸਿੰਘ ਨੇ, ਖਾਲਸੇ ਦੀ ਸੇਵਾ ਕਰਨਾ ਤੇ ਖਾਲਸੇ ਦੇ ਹੁਕਮ ਵਿੱਚ ਰਹਿਣਾ। ਚੌਥਾ ਬਚਨ ਕੀਤਾ, ਕੋਈ ਨਵਾਂ ਪੰਥ ਨਹੀਂ ਚਲਾਣਾ। ਪੰਜਵਾਂ ਬਚਨ ਗੁਰੂ ਗੋਬਿੰਦ ਪਾਤਸ਼ਾਹ ਨੇ ਕਿਹਾ, ਨਿਰਮਾਣ ਰਹਿਣਾ ਤੇ ਕਦੇ ਹੰਕਾਰ ਵਿੱਚ ਨਹੀਂ ਆਉਣਾ। 25 ਸਿੱਖਾਂ ਨੂੰ ਨਾਲ ਲੈ ਕੇ ਬੰਦਾ ਸਿੰਘ ਖਾਲਸੇ ਦੇ ਵੈਰੀਆਂ ਨੂੰ ਸੋਧਣ ਲਈ ਪੰਜਾਬ ਵੱਲ ਤੁਰ ਪਿਆ। ਨਵੰਬਰ 1709 ਵਿੱਚ ਉਸ ਨੇ ਸਮਾਣਾ ਨਗਰ ਤੇ ਹਮਲਾ ਕੀਤਾ। ਇਸ ਮਗਰੋਂ 22 ਮਈ 1710 ਨੂੰ ਚੱਪੜਚਿੜੀ ਦੇ ਮੈਦਾਨ ਵਿੱਚ ਲੜਾਈ ਹੋਈ, ਜਿਸ ਵਿੱਚ ਸਰਹੰਦ ਦਾ ਨਵਾਬ ਵਜ਼ੀਰ ਖਾਨ ਮਾਰਿਆ ਗਿਆ। ਬਾਬਾ ਬੰਦਾ ਸਿੰਘ ਬਹਾਦਰ ਨੂੰ ਰਾਜ ਤਿਲਕ ਵਜੋਂ ਲੋਹਗੜ੍ਹ ਦਿੱਤਾ ਗਿਆ। ਉਸ ਨੇ ਗੁਰੂ ਦੇ ਨਾਮ ਤੇ ਸਿੱਕਾ ਚਲਾਇਆ। ਉਸ ਨੇ ਆਪਣੀ ਮੁਸਲਮਾਨ ਪਰਜਾ ਨੂੰ ਉਹਨਾਂ ਦੇ ਰਸਮਾਂ ਰਿਵਾਜਾਂ ਅਨੁਸਾਰ ਅਮਲ ਕਰਨ ਦੀ ਖੁੱਲ੍ਹ ਦਿੱਤੀ। ਛੇਤੀ ਹੀ ਉਸ ਨੇ ਆਪਣਾ ਅਧਿਕਾਰ ਪਠਾਨਕੋਟ ਉੱਪਰ ਵੀ ਕਰ ਲਿਆ। ਬੰਦਾ ਸਿੰਘ ਬਹਾਦਰ ਦੀਆਂ ਜਿੱਤਾਂ ਤੇ ਵਧਦੀ ਤਾਕਤ ਦੇਖ ਕੇ ਮੁਗਲ ਹਕੂਮਤ ਚਿੰਤਾਤੁਰ ਹੋ ਗਈ। ਉਸ ਨੂੰ ਦਬਾਉਣ ਲਈ ਇੱਕ ਬੜੀ ਵੱਡੀ ਫੌਜ ਭੇਜੀ ਗਈ। ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁਰਦਾਸ ਨੰਗਲ ਵਿੱਚ ਘੇਰ ਲਿਆ ਗਿਆ। 8 ਮਹੀਨਿਆਂ ਦੇ ਘੇਰੇ ਮਗਰੋਂ 7 ਦਸੰਬਰ 1715 ਨੂੰ ਬੰਦਾ ਸਿੰਘ ਤੇ ਉਸ ਦੇ ਸਾਥੀ ਗ੍ਰਿਫਤਾਰ ਕਰ ਲਏ ਗਏ। 7 ਜੂਨ 1716 ਵਾਲੇ ਦਿਨ ਬਾਬਾ ਬੰਦਾ ਸਿੰਘ ਬਹਾਦਰ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਇਹ ਕਿਹਾ ਜਾਂਦਾ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਮੰਨਿਆ ਹੈ ਕਿ ਉਸ ਦਾ ਐਸਾ ਅੰਤ ਹੋਣਾ ਹੀ ਸੀ, ਕਿਉਂਕਿ ਉਸ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮਾਂ ਦੀ ਉਲੰਘਣਾ ਕੀਤੀ ਸੀ। ਉਸ ਨੇ ਸ਼ਾਦੀ ਕਰ ਲਈ ਸੀ, ਉਸ ਦੀ ਸੰਤਾਨ ਵੀ ਹੋ ਗਈ। ਉਸ ਦਾ ਲੜਕਾ ਉਸ ਦੀਆਂ ਅੱਖਾਂ ਸਾਹਮਣੇ ਸ਼ਹੀਦ ਕੀਤਾ ਗਿਆ। ਮੁਗਲ ਤਾਕਤ ਨੂੰ ਬੰਦਾ ਸਿੰਘ ਬਹਾਦਰ ਦੀ ਵੰਗਾਰ ਨੇ ਇਹ ਸਪਸ਼ਟ ਕਰ ਦਿੱਤਾ ਕਿ ਖਾਲਸੇ ਨੇ ਮੁਗਲਾਂ ਤੇ ਅਜਿੱਤ ਹੋਣ ਦਾ ਜਾਦੂ ਤੇ ਹੰਕਾਰ ਤੋੜ ਦਿੱਤਾ ਹੈ। ਜੇ ਕਿਧਰੇ ਖਾਲਸੇ ਨੂੰ ਇੱਕ ਹੋਰ ਅਜਿਹਾ ਮੌਕਾ ਮਿਲ ਜਾਂਦਾ ਤਾਂ ਉਹ ਸ਼ਾਇਦ ਸਿੱਖ ਰਾਜ ਦੀਆਂ ਨੀਹਾਂ ਉਦੋਂ ਹੀ ਰੱਖ ਦਿੰਦੇ। ਪਰ ਅਜਿਹਾ ਮੌਕਾ 1799 ਵਿੱਚ ਆਇਆ, ਜਦੋਂ ਕਿ ਮਹਾਰਾਜਾ ਰਣਜੀਤ ਸਿੰਘ ਨੇ ਪੰਜਾਬ ਵਿੱਚ ਸਿੱਖ ਰਾਜ ਕਾਇਮ ਕਰ ਵਿਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।